24 ਘੰਟੇ ਸੇਵਾ ਦੇ ਵਿੱਚ ਰੋਟਰੀ ਕਲੱਬ ਫਰੀਦਕੋਟ ਵੱਲੋਂ ਅੱਜ ਅਸੀਂ ਸਿਵਲ ਹਸਪਤਾਲ ਕੋਟਕਪੂਰੇ ਪੰਜ ਵੀਲ ਚੇਅਰਾਂ ਡੋਨੇਟ ਕਰ ਰਹੇ ਹਾਂ। ਇਹ ਪਿਛਲੇ 2 ਮਹੀਨਿਆਂ ਤੋਂ ਸਾਨੂੰ ਕਹਿ ਰਹੇ ਸੀ, ਡਿਮਾਂਡ ਕਰ ਰਹੇ ਸੀ ਵੀਲ ਚੇਅਰਾਂ ਦੀ। ਨਾਲ ਦੀ ਨਾਲ ਹੀ ਅਸੀਂ ਜਿਹੜੀ ਸਾਡੀ ਕੈਂਸਰ ਡਿਟੈਕਸ਼ਨ ਵੈਨ ਹੈ, ਉਹ ਸੰਧਵਾਂ ਸਾਹਿਬ ਦੀ ਮਿਹਰਬਾਨੀ ਕਰਕੇ, ਸਾਥ ਕਰਕੇ, ਸਿਵਲ ਹਸਪੀਟਲ, ਮੈਡੀਕਲ ਹਸਪੀਟਲ ਦੇ ਸਾਥ ਨਾਲ ਅਸੀਂ ਸਾਰੇ ਡਿਸਟ੍ਰਿਕਟ ਦੇ ਵਿੱਚ ਕੈਂਸਰ ਵੈਨ ਲੈ ਕੇ ਜਾ ਰਹੇ ਹਾਂ। ਸ਼ੁਰੂਆਤ ਅਸੀਂ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂਆਤ ਕੱਲ੍ਹ 28 ਤਰੀਕ ਨੂੰ ਕਰ ਰਹੇ ਹਾਂ। ਕੈਂਸਰ ਡਿਟੈਕਸ਼ਨ ਵੈਨ ਦੇ ਵਿੱਚ ਅਸੀਂ ਮੈਮੋਗ੍ਰਾਫੀ ਟੈਸਟ, ਪੈਪ ਸਮੀਅਰ ਟੈਸਟ, ਨਾਲ ਨਾਲ ਹੀ ਅਸੀਂ ਗਦੂਦਾਂ ਦੇ ਟੈਸਟ ਕਰ ਰਹੇ ਹਾਂ। ਬਲੱਡ ਟੈਸਟ ਵੀ ਕੀਤੇ ਜਾਣਗੇ। ਸਿਵਲ ਹਸਪਤਾਲ ਉਹ ਬਲੱਡ ਟੈਸਟ ਦੇ ਵਿੱਚ ਟੀਬੀ ਦੇ ਟੈਸਟ ਤੇ HIV ਦਾ ਟੈਸਟ ਵੀ ਕਰਨਗੇ। ਮੈਂ ਆਪਦੇ ਵੱਲੋਂ, ਸਾਡੇ ਕਲੱਬ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਵੀ ਕੈਂਸਰ ਜਿਹੜੀ ਬਿਮਾਰੀ ਹੈ, ਡਰ ਕੇ ਕੋਈ ਫਾਇਦਾ ਨਹੀਂਗਾ। ਇਹਦਾ ਆਪਾਂ ਨੂੰ ਅੱਗੇ ਆ ਕੇ ਇਲਾਜ ਕਰਾਉਣਾ ਚਾਹੀਦਾ। ਜੇ ਆਪਾਂ ਨੂੰ ਸਰੀਰ 'ਚ ਕੋਈ ਵੀ ਇਹਦਾ ਲੱਗਦਾ, ਕੋਈ ਗੰਢ ਲੱਗਦੀ ਹੈ ਜਾਂ ਕੋਈ ਮਹਿਸੂਸ ਹੁੰਦਾ ਹੈ, ਤੇ ਉਹਨੂੰ ਪਹਿਲ ਦੇ ਆਧਾਰ ਤੇ ਚੈੱਕਅਪ ਕਰਾਇਆ ਜਾਵੇ। ਕੈਂਸਰ ਵੈਨ ਅਸੀਂ ਪਿੰਡ ਪਿੰਡ ਆਪ ਪਹੁੰਚਾਂਗੇ। ਸਾਨੂੰ ਲੋਕਾਂ ਦਾ ਸਹਿਯੋਗ ਬਸ ਇਹੀ ਚਾਹੀਦਾ ਹੈ, ਆ ਕੇ ਆਪਦੇ ਚੈੱਕਅਪ ਜ਼ਰੂਰ ਕਰਾਉਣ।
ਜਿਹੜੇ ਲੋਕਾਂ ਨੇ ਚੈੱਕਅਪ ਕਰਾਉਣਾ, ਉਹਨਾਂ ਨੂੰ ਕੁਝ ਪੇ ਵੀ ਕਰਨਾ ਪਏਗਾ?
ਨਹੀਂ ਜੀ, ਇਹ ਸਾਰੀਆਂ ਸੇਵਾਵਾਂ ਫ੍ਰੀ ਹੈ। ਇਹਦੇ ਨਾਲ ਨਾਲ ਸਿਵਲ ਹਸਪਤਾਲ ਵੱਲੋਂ ਦਵਾਈਆਂ ਵੀ ਦਿੱਤੀਆਂ ਜਾਣਗੀਆਂ ਤੇ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ।
ਅੱਜ ਇੱਕ ਗੁਰੂ ਸਾਹਿਬ ਦੀ ਬਖਸ਼ੀ ਹੋਈ ਸੇਵਾ ਨੂੰ ਅੱਗੇ ਲੈ ਕੇ ਤੁਰਦੇ ਹੋਏ ਰੋਟਰੀ ਕਲੱਬ ਵੱਲੋਂ ਦਾ ਮਨਪ੍ਰੀਤ ਸਿੰਘ ਬਰਾੜ ਹੋਰਾਂ ਵੱਲੋਂ ਪੰਜ ਵੀਲ ਚੇਅਰਸ ਸਿਵਲ ਹਸਪਤਾਲ ਕੋਟਕਪੂਰਾ ਨੂੰ ਡੋਨੇਟ ਕੀਤੀਆਂ ਜਾ ਰਹੀਆਂ ਔਰ ਇਹਦੇ ਨਾਲ ਹੀ ਇੱਕ ਹੋਰ ਇੱਕ ਕੈਂਪੇਨ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਕੈਂਸਰ ਇੰਸੀਡੈਂਸ ਹੈ, ਉਹ ਹਿੰਦੁਸਤਾਨ ਦਾ ਜਿਹੜਾ ਇੰਸੀਡੈਂਸ ਹੈ, ਉਹਦੇ ਨਾਲੋਂ ਪੰਜਾਬ ਦੇ ਵਿੱਚ ਜ਼ਿਆਦਾ ਹੈ ਔਰ ਪੰਜਾਬ ਦੇ ਵਿੱਚੋਂ ਮਾਲਵਾ ਦੇ ਵਿੱਚ ਜਿਹੜਾ ਕੈਂਸਰ ਇੰਸੀਡੈਂਸ ਉਹ ਜ਼ਿਆਦਾ ਹੈ। ਔਰ ਕੈਂਸਰ ਦਾ ਇਲਾਜ ਸਿਰਫ ਇੱਕੋ ਇੱਕ ਹੈ ਕਿ ਅਰਲੀ ਡਿਟੈਕਸ਼ਨ, ਜਲਦੀ ਜੇ ਪਤਾ ਲੱਗ ਜੇ ਤੇ ਫਿਰ ਇਹ ਬਹੁਤ ਸੌਖਾ ਠੀਕ ਹੋ ਜਾਂਦਾ ਹੈ, ਤੰਦਰੁਸਤ ਹੋ ਜਾਂਦਾ ਮਰੀਜ਼। ਤੇ ਜੇ ਕੈਂਸਰ ਇੱਕ ਸਟੇਜ ਤੋਂ ਲੰਘ ਜਾਂਦਾ ਹੈ, ਤੇ ਫਿਰ ਘਰ ਦਾ ਮੂੰਹ ਵੀ ਦੂਜੇ ਪਾਸੇ ਹੋ ਜਾਂਦਾ, ਮਰੀਜ਼ ਵੀ ਨਹੀਂ ਬਚਦਾ। ਸੋ ਇਸ ਕਰਕੇ ਰੋਟਰੀ ਕਲੱਬ ਵੱਲੋਂ ਇਹ ਬਰਾੜ ਸਾਹਿਬ ਹੋਰਾਂ ਦੇ ਸਹਿਯੋਗ ਨਾਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡੇ ਡਾਕਟਰ ਚੰਦਰ ਸ਼ੇਖਰ ਸੀਐਮਓ ਸਾਹਿਬ, ਇਹਨਾਂ ਸਾਰਿਆਂ ਨੇ ਇੱਕ ਪ੍ਰੋਗਰਾਮ ਬਣਾਇਆ ਕਿ ਕੱਲ੍ਹ ਤੋਂ ਪਿੰਡ ਵਾਂਦਰ ਜਟਾਣਾ ਤੋਂ ਇੱਕ ਕੈਂਪੇਨ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕੈਂਸਰ ਡਿਟੈਕਸ਼ਨ ਤਾਂ ਹੋਏਗਾ ਹੋਏਗਾ, ਨਾਲ ਤੁਹਾਡੇ ਬਲੱਡ ਟੈਸਟ, ਸ਼ੂਗਰ ਟੈਸਟ ਇਹ ਵੀ ਸਾਰੇ ਹੋਣਗੇ ਔਰ ਫ੍ਰੀ ਹੋਣਗੇ। ਸੋ ਅਸੀਂ ਇੱਕ ਇਹ ਸੇਵਾ ਦਾ ਇੱਕ ਮੁਹਾਜ਼ ਸ਼ੁਰੂ ਕੀਤਾ। ਗੁਰੂ ਸਾਹਿਬ ਮਿਹਰ ਕਰਨ ਔਰ ਮੈਂ ਸਾਡੇ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਕੈਂਪ ਲੱਗਣੇ ਆ, ਉਹਨਾਂ ਦਾ ਕੈਲੰਡਰ ਅਸੀਂ ਪਬਲਿਸਾਈਜ਼ ਕਰਾ ਦਿਆਂਗੇ, ਸੋਸ਼ਲ ਮੀਡੀਆ ਤੇ ਵੀ ਪਵਾ ਦਿਆਂਗੇ ਤੇ ਵੱਧ ਤੋਂ ਵੱਧ ਗਿਣਤੀ 'ਚ ਜਾ ਕੇ ਤੁਸੀਂ ਉੱਥੇ ਸਿਰਫ ਟੈਸਟ ਕਰਾਉਣਾ ਹੈ। ਔਰ ਇਹ ਬਹੁਤ ਕਈ ਵਾਰੀ ਲੋਕ ਗਲਤ ਕਹਿ ਦਿੰਦੇ ਆ ਵੀ ਟੈਸਟ ਨਾ ਕਰਾਓ ਯਾਰ, ਲੋਕ ਐਵੇਂ ਵਹਿਮ 'ਚ ਪਾ ਦੇਣਗੇ। ਟੈਸਟ ਕਰਾਉਣ ਦਾ ਮਤਲਬ ਵਹਿਮ 'ਚੋਂ ਕੱਢਣਾ ਹੈ, ਵਹਿਮ 'ਚ ਪਾਉਣਾ ਨਹੀਂ ਹੈ। ਸੋ ਇਸ ਕਰਕੇ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ। ਸੋ ਵੱਧ ਤੋਂ ਵੱਧ ਟੈਸਟ ਕਰਾਓ। ਔਰ ਵੈਸੇ ਤਾਂ ਆਪਾਂ ਆਪ ਵੀ ਕਰ ਸਕਦੇ ਘਰੇ ਟੈਸਟ। ਜਿਹੜਾ ਕੈਂਸਰ ਆ, ਇਹਦਾ ਇੰਸੀਡੈਂਸ ਬੰਦਿਆਂ ਦੇ ਬਨਿਸਬਤ ਲੇਡੀਜ਼ 'ਚ ਜ਼ਿਆਦਾ ਹੁੰਦਾ ਹੈ, ਔਰਤਾਂ 'ਚ ਜ਼ਿਆਦਾ ਹੁੰਦਾ ਹੈ। ਸੋ ਉਹਦੇ ਵਾਸਤੇ ਆਪਾਂ ਜਦੋਂ ਕੱਪੜੇ ਬਦਲਦੇ ਹਾਂ, ਮਾੜਾ ਹੱਥ ਫੇਰ ਲੈਣ ਸਰੀਰ ਤੇ, ਜਿੱਥੇ ਕਿਤੇ ਵੀ ਥੋੜ੍ਹੀ ਕੋਈ ਗੰਢ ਦੀਂਹਦੀ ਹੈ ਔਰ ਉਹਨੂੰ ਨੱਪ ਕੇ ਦੇਖੋ। ਜੇ ਤਾਂ ਉਹ ਦਰਦ ਕਰਦੀ ਹੈ ਤਾਂ ਕੋਈ ਬਾਹਲਾ ਫਿਕਰ ਕਰਨ ਦੀ ਲੋੜ ਨਹੀਂ। ਜੇ ਦਰਦ ਨਹੀਂ ਕਰਦੀ ਗੰਢ ਔਰ ਵੱਧ ਰਹੀ ਹੈ ਤਾਂ ਉਦੋਂ ਹੀ ਜਾ ਕੇ ਮੈਡੀਕਲ ਚੈੱਕਅਪ ਕਰਾਓ। ਆਪਣੇ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਬਹੁਤ ਵਧੀਆ ਜਿਹੜੀ ਕੈਂਸਰ ਦੇ ਇਲਾਜ ਦੀ ਫੈਸਿਲਿਟੀ ਹੈ। ਜੇ ਕੋਈ ਕਮੀ ਉੱਥੇ ਦੂਰ ਕਰਾਵਾਂਗੇ। ਪਰਸੋਂ ਮੇਰੀ ਡਾਕਟਰ ਬਲਬੀਰ ਸਿੰਘ, ਜਿਹੜੇ ਮਾਣਯੋਗ ਸਿਹਤ ਮੰਤਰੀ ਨੇ ਪੰਜਾਬ ਦੇ, ਉਹਨਾਂ ਨਾਲ ਵੀ ਗੱਲ ਹੋਈ ਸੀ। ਉਹ ਵੀ ਕੁਝ ਦਿਨਾਂ ਤਾਈਂ ਇੱਥੇ ਆਉਣਗੇ। ਸੋ ਅਸੀਂ ਜਿਹੜਾ ਮੈਡੀਕਲ ਕਾਲਜ ਨੂੰ ਵੀ ਠੀਕ ਕਰਾਂਗੇ। ਸੋ ਪਹਿਲੀ ਗੱਲ ਇਹ ਹੈ ਵੀ ਜਿਹੜੇ ਕੱਲ੍ਹ ਤੋਂ ਜਿਹੜੇ ਇਹ ਟੈਸਟ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਵੱਧ ਤੋਂ ਵੱਧ ਲੋਕ ਆਪਦੇ ਟੈਸਟ ਕਰਾਉਣ ਔਰ ਇਹਦਾ ਫਾਇਦਾ ਲੈਣ। ਬਹੁਤ ਧੰਨਵਾਦ।